ਹਾਂਜੀ ਸਾਹਿਬ ਜੀ, ਜਿਹੜੀ ਇਹ ਡਿਊਟੀ ਦੇ ਉੱਤੇ ਤੁਸੀਂ ਬੈਠੇ ਹੋ ਅੱਜ, ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇੱਥੇ ਕਰੀਬ ਵੀਹ ਇੱਕੀ ਕਰੋੜ ਦਾ ਪ੍ਰੋਜੈਕਟ ਹੈ ਜੀ ਸੀਵਰੇਜ ਟ੍ਰੀਟਮੈਂਟ ਪਲਾਂਟ ਦਾ। ਜਿਹੜੀ ਸੀਵਰੇਜ ਦੀ ਦਿੱਕਤ ਸੀਗੀ ਸ਼ਹਿਰੀਆਂ ਨੂੰ, ਉਹਦਾ ਹੱਲ ਕਰਨ ਵਾਸਤੇ ਇੱਥੇ ਸਪੈਸ਼ਲਾਈਜ਼ ਲੇਟੈਸਟ ਟੈਕਨੋਲੋਜੀ ਦਾ ਟ੍ਰੀਟਮੈਂਟ ਪਲਾਂਟ ਲਾਇਆ ਗਿਆ ਤੇ ਉਹਦਾ ਇੱਥੇ ਕੰਮ ਚੱਲ ਰਿਹਾ ਨਿਰਵਿਘਨ, ਤੇ ਲੋਕਾਂ ਦੀ ਸਹੂਲਤ ਨੂੰ ਦੇਖਦੇ ਹੋਏ ਟ੍ਰੈਫਿਕ ਦਾ ਤੇ ਹੋਰ ਸਾਰੇ ਪ੍ਰਬੰਧ ਕੀਤੇ ਗਏ ਨੇ ਤੇ ਲੋਕਾਂ ਦੇ ਸਹਿਯੋਗ ਪੂਰਾ ਮਿਲ ਰਿਹਾ ਤੇ ਸ਼ਾਂਤਮਈ ਤਰੀਕੇ ਨਾਲ ਕੰਮ ਸ਼ੁਰੂ ਕਰਵਾ ਦਿੱਤਾ ਗਿਆ।
ਇਹ ਸੀਵਰੇਜ ਕਿੰਨੇ ਚਿਰ ਤੇ ਹੋ ਜਾਊਗਾ ਜੀ ਤਿਆਰ?
ਇਹਦੇ ਬਾਰੇ ਤਾਂ ਹੁਣ ਜਿਹੜਾ ਸੰਬੰਧਿਤ ਮਹਿਕਮਾ ਹੀ ਦੱਸ ਸਕਦਾ।
ਅੱਛਾ ਜੀ।
ਬਾਕੀ ਤੁਸੀਂ ਦੇਖਿਆ ਹੀ ਹੈ ਸ਼ਹਿਰ 'ਚ ਵੀ ਸਾਰੇ ਪਾਸੇ ਕੰਮ ਬੜੀ ਤੇਜ਼ੀ ਨਾਲ ਚੱਲ ਰਿਹਾ, ਛੇਤੀ ਤੋਂ ਛੇਤੀ ਇਹਨੂੰ ਮੁਕੰਮਲ ਕਰ ਲਿਆ ਜਾਏਗਾ।
ਹਾਂਜੀ ਗਗਨ ਜੀ, ਜਿਹੜਾ ਇਹ ਸੀਵਰੇਜ ਦਾ ਕੰਮ ਚੱਲ ਰਿਹਾ ਜੀ, ਇਹ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਸ ਕੰਮ ਚੱਲ ਰਿਹਾ ਜੀ ਸਾਡਾ। ਇਹ ਜਿਹੜਾ ਹੈਗਾ ਨਵੀਂ ਲਾਈਨ ਪੈ ਰਹੀ ਹੈ ਜੀ ਸੀਵਰ ਦੀ ਤੇ ਐਸਟੀਪੀ ਪਲਾਂਟ ਬਣ ਰਿਹਾ ਇਹ, ਤੇ ਜਿਹਦਾ ਕੰਮ ਅਸੀਂ ਅੱਜ ਕਰਾ ਦਿੱਤਾ ਜੀ ਇਹ।
ਇਹ ਜਿਹੜਾ ਇੱਥੋਂ ਤੋਂ ਲੈ ਕੇ ਕਿੱਥੇ ਤੱਕ ਇਹ ਗਿਆ ਜੀ?
ਇਹ ਸੀਵਰੇਜ ਤੋਂ ਲੈ ਕੇ ਜੀ ਆਪਣਾ ਫੋਕਲ ਪੁਆਇੰਟ ਤੱਕ ਪੈਣਾ ਜੀ, ਤੇ ਇੱਕ ਇੱਥੇ ਐਸਟੀਪੀ ਪਲਾਂਟ ਬਣਨਾ ਹੈ।
ਇਹ ਕਿਹਨਾਂ ਵੱਲੋਂ ਕੀਤਾ ਜਾ ਰਿਹਾ ਜੀ?
ਸੀਵਰੇਜ ਬੋਰਡ ਵੱਲੋਂ ਜੀ, ਸੀਵਰੇਜ ਪੰਜਾਬ ਵਾਟਰ ਸੀਵਰੇਜ।
ਹੋਰ ਕੀ?